ਹੋਇਆ ਕੀ ਹੈ ਤੇਰੇ ਨਾਲ?
वीडियो मत बनाओ भाई, हाथ जोड़ रहा हूँ, वीडियो मत बनाओ, वीडियो मत बनाओ।
ਆ ਕੇ ਤੈਨੇ ਫੇਰ ਖਿਲਾਰਤੇ ਇਹ ਦੂਜੇ ਥਾਂੋਂ ਆ ਕੇ, ਉੱਥੋਂ ਆ ਕੇ ਫੇਰ ਖਿਲਾਰੇ ਨੇ ਤੈਨੇ ਇਹ। ਇਹ ਕੀ ਪੈਸੇ ਐਂਟਦਾ ਲੋਕਾਂ ਤੋਂ? ਸਮਾਨ ਕਿਉਂ ਸਿੱਟ ਰਿਹਾ ਥਾਂ ਥਾਂ ਤੇ? ਲੋਕਾਂ ਤੋਂ ਪੈਸੇ ਕਿਉਂ ਲੈ ਰਹੇ ਹੈ ਥਾਂ ਥਾਂ ਤੇ? ਪੈਸੇ ਇਕੱਠੇ ਕਰ ਕਿਉਂ ਕਰ ਰਹੇ ਹੈ?
अरे ऐसे बात कर रहे हो आपने, गरीब मार कर रहे हो सिर्फ आप।
ਹੈ ਗਰੀਬ ਮਾਂ ਦਾ ਇਹ ਲੋਕਾਂ ਤੋਂ ਪੈਸੇ ਲੁੱਟਦਾ ਤੂੰ? ਹੈ ਨਹੀਂ, ਇਹ ਪੈਸੇ ਲੁੱਟ ਰਿਹਾ ਤੂੰ ਲੋਕਾਂ ਤੋਂ ਜਾਂ ਨਸ਼ਾ ਕਰਿਆ ਹੋਇਆ ਤੈਨੇ ਇਹ?
कोई बात नहीं भाई, जाओ जाओ। आप
ਪਰ ਤੁਸੀਂ ਦੇਖੋ ਕਿ ਵਿਚਾਰੇ ਦਾ ਜਿਹੜੇ ਹਿਸਾਬ ਨਾਲ ਹੋ ਗਿਆ, ਰੋਈ ਜਾ ਰਿਹਾ ਸੀ ਸੜਕ ਤੇ ਬੈਠਾ ਕਿ
नुकसान हो गया भाजी, कोई बात नहीं, गाड़ी वाला नहीं।
ਨਹੀਂ। ਕੌਣ ਮਾਰ ਕੇ ਕੌਣ ਗਿਆ ਤੈਨੂੰ? ਕਰ ਕਿਉਂ ਰਿਹਾ ਜਾਣ ਕੇ ਇਹ ਗੱਲ ਦੱਸ ਤੂੰ। ਤੂੰ ਪੈਸੇ ਲੈ ਕੇ ਆਇਆ ਉੱਥੋਂ ਲੋਕਾਂ ਤੋਂ, ਉਰੇ ਆ ਕੇ ਫਿਰ ਤੈਨੇ ਸੜਤੀਆਂ ਇਹ ਹੈ।
नहीं बाबूजी, जय माता जी।
ਮੁੰਡਾ ਵਿਚਾਰਾ ਸੜਕ ਤੇ ਰੋ ਰਿਹਾ, ਤੁਸੀਂ ਦੇਖੋ। ਹਾਲਾਂਕਿ ਗੱਡੀਆਂ ਵਾਲੇ ਸਹਾਨੁਭੂਤੀ ਜਤਾ ਰਹੇ ਨੇ, ਪਰ ਬੜੀ ਉਹ ਹੁੰਦੀ ਹੈ ਵੀ ਨਵੇਂ ਸਾਲ ਦੇ ਦਿਨ ਤੁਸੀਂ ਦੇਖੋ ਦਿਹਾੜੀ ਕਰਨ ਚੱਲਿਆ ਸੀਗਾ ਤੇ ਇਹਨੂੰ ਕੋਈ ਫੇਟ ਮਾਰ ਗਿਆ। ਇਹਨੂੰ ਐਂ ਵੀ ਨਹੀਂ ਪਤਾ ਵੀ ਆਖਰ ਕੌਣ ਇਹਨੂੰ ਇੱਥੇ ਫੇਟ ਮਾਰ ਗਿਆ ਤੇ ਉਦੋਂ ਬਾਅਦ ਚ ਵਿਚਾਰੇ ਦਾ ਨੁਕਸਾਨ ਹੋ ਗਿਆ। ਹਾਲਾਂਕਿ ਕਈ ਲੋਕ ਵਿਚਾਰੇ ਮਦਦ ਵਾਸਤੇ ਜ਼ਰੂਰ ਇਹਦੇ ਖੜ ਰਹੇ ਨੇ ਤਾਂ ਕਿ ਇਹਦਾ ਕੋਈ ਨੁਕਸਾਨ ਦਾ ਭਰਪਾਈ ਹੋ ਜਾਏ, ਕਿਉਂਕਿ ਲਗਾਤਾਰ। ਦੋਸਤ ਪਹਿਲਾਂ ਇਹ ਦੱਸ, ਮੇਰੀ ਗੱਲ ਸੁਣ, ਹੋਇਆ ਕੀ ਹੈ ਤੇਰੇ ਨਾਲ?
नुकसान हो गया भाजी, कोई बात नहीं, गाड़ी वाला नहीं।
ਨਹੀਂ, ਕੌਣ ਮਾਰ ਕੇ ਕੌਣ ਗਿਆ ਤੈਨੂੰ? ਹੈ ਤੁਸੀਂ ਇਹ ਦੇਖੋ ਕਿ ਆ ਜਾ, ਆ ਜਾ ਇੱਧਰ ਆ ਜਾ, ਨਹੀਂ ਹੈਗਾ ਕਿਤੇ ਕੁਝ ਹੋਰ ਤੇਰਾ। ਤੁਸੀਂ ਇਹ ਗੱਲ ਦੇਖੋ ਵੀ ਗਰੀਬ ਬੰਦਾ ਵਿਚਾਰਾ ਦਿਹਾੜੀ ਕਰਨ ਨਿਕਲਿਆ ਸੀ ਤੇ ਨਹੀਂ ਪਤਾ ਵੀ ਨਹੀਂ ਲੱਗਿਆ ਤੈਨੂੰ ਮਾਰ ਕੇ ਕੌਣ ਗਿਆ
निकल गया, कोई बात नहीं बाबूजी, कोई बात नहीं।
ਹੈ।
वीडियो मत बनाओ भाई, वीडियो मत बनाओ भाई, हाथ जोड़ रहा हूँ, वीडियो मत बनाओ, वीडियो मत बनाओ।
ਪਰ ਤੁਸੀਂ ਦੇਖੋ ਕਿ ਵਿਚਾਰੇ ਦਾ ਜਿਹੜੇ ਹਿਸਾਬ ਨਾਲ ਹੋ ਗਿਆ, ਰੋਈ ਜਾ ਰਿਹਾ ਸੀ ਸੜਕ ਤੇ ਬੈਠਾ ਕਿ ਇਹ।
वीडियो मत बनाओ बाबूजी, वीडियो मत बनाओ बाबूजी,
ਹਾਲਾਂਕਿ ਦੋਸਤ ਆਏ ਨੇ ਵਿਚਾਰੇ ਮਦਦ ਦੇ ਵਾਸਤੇ। ਭਾਜੀ ਆਖਰ ਦੇਖਿਆ ਜਾਵੇ ਜਿਹੜੇ ਹਿਸਾਬ ਦੇ ਨਾਲ ਲੋਕ ਜਿਹੜੇ ਉਹ ਕਰਦੇ ਨਹੀਂ, ਫਿਰ ਤੈਨੇ ਆਪ ਤਾਂ ਨਹੀਂ ਸਿੱਟੇ ਇਹ?
भाई वीडियो हटा दो, वीडियो हटा दो, वीडियो
ਨਹੀਂ, ਫਿਰ ਤੈਨੇ ਆਪ ਸਿੱਟੇ ਨੇ ਇਹ?
ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਤੂੰ ਜਾ ਜਾ ਜਾ।
ਹੈ
वीडियो मत बनाओ भाई, पैर छू रहा है।
ਉਹ ਦੋਸਤ ਮੇਰੇ, ਮੈਨੂੰ ਇਹ ਗੱਲ ਦੱਸ ਵੀ ਤੇਰਾ ਜਦ ਤੈਨੂੰ ਮਾਰ ਗਿਆ ਤੇ ਤੇਰਾ ਮਾਰ ਗਿਆ, ਨੁਕਸਾਨ ਕਿਵੇਂ ਕਰ ਗਿਆ ਤੇਰਾ ਹੈ?
हो गया ना सर, कोई बात नहीं भाई, वीडियो मत भाई, वीडियो वीडियो मत बनाओ, वीडियो मत बनाओ भाई, वीडियो मत बनाओ भाई।
ਬੰਦ ਕਰੀ ਹੁਣ। ਹਾਲਾਂਕਿ ਜੇ ਦੇਖਿਆ ਜਾਵੇ ਜਿਹੜਾ ਕੋਈ ਮਦਦ ਵਾਸਤੇ ਅੱਗੇ ਆਇਆ, ਬਾਈ ਜੀ ਇਹਨੂੰ ਸੱਚੀ ਕੋਈ ਗੱਡੀ ਮਾਰ ਕੇ ਗਈ ਹੈ ਜਾਂ ਕਿਵੇਂ ਹੈ?
कोई गाड़ी में लगी, गाड़ी में ही है, गाड़ी वाला रुका नहीं है वो।
ਇਹ ਤਾਂ ਖੜਾ ਹੋਇਆ ਨਹੀਂ ਜਾ ਰਿਹਾ, ਇਹ ਭੱਜ ਕਿਉਂ ਰਿਹਾ ਇਹ ਗੱਲ ਤੋਂ?
क्या पर अब वो आप लोग से डर रहा है ना जी।
ਤੁਸੀਂ ਵੀਡੀਓ ਵੀਡੀਓ ਬਣਾਉਣ ਲੱਗੇ ਨਾ ਪਰ ਉਸ ਗੱਲ
ਨਹੀਂ, ਹਾਂ, ਅਸੀਂ ਤਾਂ ਇਹਦੀ ਮਦਦ ਹੀ ਕਰ ਰਹੇ ਸੀਗੇ।
आप तो कर रहे हो ना, मगर उस बात से वो सहमति नहीं है ना।
ਨੂੰ ਉਹ ਨਹੀਂ ਜਨਾਬ, ਉਸ ਗੱਲ ਨੂੰ ਉਹ ਨਹੀਂ ਸੋਚਦਾ ਪਿਆ ਨਾ ਵੀ ਹੈਲਪ ਕਰਦੇ ਨਹੀਂ, ਮੂੰਹ ਢੱਕਦਾ ਪਿਆ ਨਾਲ ਆਪਣਾ ਉਹਦਾ। ਕਹਿੰਦਾ ਕੋਈ ਨਸ਼ਾ
ਬਿਲਕੁਲ, ਵੈਸੇ ਹੈਰਾਨੀ ਹੈ, ਲੱਗਦਾ ਆਈ ਹੈ ਵੀ ਜਿਵੇਂ ਕਿ ਸ਼ਾਇਦ ਕੁਝ ਹੋਰ
ਹਿਲਦਾ ਪਿਆ ਸੀ ਉਦੋਂ।
ਇਹ ਹੁਣ ਗੱਲ ਇਹ ਹੈ ਵੀ ਹੁਣ ਤੁਸੀਂ ਦੇਖੋ, ਆਮ ਤੌਰ ਤੇ ਜਦੋਂ ਇਹਨੂੰ ਇਹ ਗੱਲ ਪੁੱਛੀ ਵੀ ਜਦੋਂ ਤੇਰਾ ਜਿਹੜੇ ਲੋਕ ਇਹਦੀ ਮਦਦ ਵਾਸਤੇ ਆ ਰਹੇ ਸੀ ਉਹਨਾਂ ਤੋਂ ਵੀ ਭੱਜ ਰਿਹਾ ਸੀਗਾ। ਕਹਾਣੀ ਕੀ ਹੁੰਦੀ ਆ ਪਤਾ ਨਹੀਂ ਲੱਗਦਾ ਵੱਡੇ ਸ਼ਹਿਰਾਂ ਦੇ ਵਿੱਚ ਹਾਲਾਤ। ਹਾਲਾਂਕਿ ਕਈ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋਏ ਨੇ। ਖੈਰ ਪੁਲਿਸ ਨੂੰ ਥੋੜ੍ਹਾ ਜਿਹਾ ਇਸ ਮਾਮਲੇ 'ਚ ਦੇਖਣਾ ਪਊਗਾ ਕਿ ਕਿਤੇ ਇਹ ਸੱਚੀਓ ਕੋਈ ਐਕਸੀਡੈਂਟ ਹੋਇਆ, ਕਿਉਂਕਿ ਸਾਹਮਣੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ ਚੰਡੀਗੜ੍ਹ ਦੇ। ਪਰ ਉਹਦੇ ਬਾਵਜੂਦ ਤੁਸੀਂ ਦੇਖੋ ਹਾਲਾਤ, ਜੇਕਰ ਤਾਂ ਸੱਚੀਓ ਨੁਕਸਾਨ ਹੋਇਆ, ਫਿਰ ਤਾਂ ਕਾਰਵਾਈ ਹੋਵੇ, ਨਹੀਂ ਫਿਰ ਪੁਲਿਸ ਨੂੰ ਅਜਿਹੇ ਮਾਮਲੇ ਇਨਵੈਸਟੀਗੇਟ ਕਰਨੇ ਚਾਹੀਦੇ ਨੇ, ਕਿਉਂਕਿ ਲੋਕ ਤਾਂ ਸਹਾਨੁਭੂਤੀ ਤੌਰ ਦੇ ਉੱਤੇ ਲਗਾਤਾਰ ਪੈਸੇ ਦੇ ਰਹੇ ਸੀਗੇ। ਉਹਨੇ ਜਿਵੇਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੈਂ ਤੁਹਾਨੂੰ ਤਸਵੀਰਾਂ ਸਾਹਮਣੇ ਦਿਖਾਉਂਦਾ ਤੁਹਾਨੂੰ। ਸਾਹਮਣੇ ਉਹ ਦੇਖੋ, ਇੱਕ ਬੰਦਾ ਜਿਹੜਾ ਉਹ ਉਹਦੇ ਜਿਹੜੇ ਜਿਵੇਂ ਕਹੀਏ ਕੋਈ ਸਮਾਨ ਖਾਣ ਪੀਣ ਦਾ ਵੇਚਣ ਵਾਲਾ ਹੈਗਾ, ਉਹਦੇ ਜਾ ਕੇ ਉੱਥੇ ਗਿਰ ਗਈਆਂ ਨੇ। ਪਿੱਛੇ ਵੀ ਇਸੇ ਤਰ੍ਹਾਂ ਦੇ ਨਾਲ ਇਹ ਆਪਦੇ ਜਿਹੜੇ ਇਹ ਮੂੰਗ ਦਾਲ ਦੀ ਬੜੀਆਂ ਹੀ ਆਪਾਂ ਕਹਿ ਦਿੰਦੇ ਆ ਖਾਣ ਵਾਲੀਆਂ, ਉੱਥੇ ਵੀ ਇਹਨੇ ਸਿੱਟੀਆਂ। ਉਦੋਂ ਬਾਅਦ ਦੇ ਵਿੱਚ ਲੋਕ ਇਹਦੀ ਮਦਦ ਕਰਨ ਲੱਗ ਗਏ। ਉਦੋਂ ਬਾਅਦ ਤੁਸੀਂ ਦੇਖੋ ਕਿ ਇਹ ਹੈਗਾ ਚਾਹੇ ਹੁਣ ਪਤਾ ਨਹੀਂ ਨਸ਼ੇ 'ਚ ਹੈ ਜਾਂ ਜਾਣ ਕੇ ਸਿੱਟ ਰਿਹਾ, ਉੱਥੇ ਵੀ ਬੈਠ ਕੇ ਇਹਨੇ ਰੋਣਾ ਸ਼ੁਰੂ ਕਰਤਾ। ਹੁਣ ਲਗਾਤਾਰ ਅਸੀਂ ਇਸੇ ਲਈ ਇਹਦਾ ਪਿੱਛਾ ਕਰ ਰਹੇ ਸੀਗੇ ਵੀ ਕੀ ਇਹ ਲੋਕਾਂ ਨੂੰ ਠੱਗ ਰਿਹਾ ਜਾਂ ਇਹਨੇ ਨਸ਼ਾ ਕਰਿਆ, ਕਿਉਂਕਿ ਲੋਕ ਇਹਨੂੰ ਉੱਥੇ ਪੈਸੇ ਦਿੰਦੇ ਰਹੇ। ਤੇ ਉਸੇ ਤਰ੍ਹਾਂ ਦੇ ਨਾਲ ਤੁਸੀਂ ਦੇਖੋ ਕਿ ਕਈ ਲੋਕ ਇਹਦੀ ਮਦਦ ਦੇ ਵਾਸਤੇ ਜਿਹੜਾ ਲੋਕ ਉਤਰਨਾ ਸ਼ੁਰੂ ਕਰਦੇ ਨੇ ਕਿ ਸ਼ਾਇਦ ਕਿਸੇ ਗਰੀਬ ਦਾ ਨੁਕਸਾਨ ਹੋ ਗਿਆ। ਸਾਡੇ ਲੋਕ ਦਰਿਆ ਦਿਲ ਬਹੁਤ ਨੇ, ਪਰ ਜ਼ਿਆਦਾਤਰ ਜੇ ਦੇਖਿਆ ਜਾਵੇ ਤਾਂ ਜਦੋਂ ਇਸ ਤਰ੍ਹਾਂ ਦੇ ਨਾਲ ਲੋਕ ਕੋਈ ਦੇਖਦੇ ਨੇ ਤਾਂ ਤੁਸੀਂ ਇਹ ਗੱਲ ਦੇਖੋ, ਬਿਲਕੁਲ ਵਿਚਾਲੇ ਇਹਨੇ ਖਿਲਾਰ ਲਏ ਨੇ ਇਹ, ਤੇ ਹਰ ਕਿਸੇ ਨੂੰ ਇਹ ਹੈ ਵੀ ਰੋਣ ਲੱਗ ਗਿਆ ਉਹ। ਤੇ ਹੋਇਆ ਕੀ ਹੈ, ਆਓ ਸੁਣੀਏ। ਉਰੇ ਆ ਕੇ ਤੈਨੇ ਫੇਰ ਖਿਲਾਰਤੇ ਇਹ, ਦੂਜੇ ਥਾਂੋਂ ਆ ਕੇ, ਉੱਥੋਂ ਆ ਕੇ ਫੇਰ ਖਿਲਾਰੇ ਨੇ ਤੈਨੇ ਇਹ। ਇਹ ਕੀ ਪੈਸੇ ਐਂਠਦਾ ਲੋਕਾਂ ਤੋਂ? ਲੋਕਾਂ ਤੋਂ ਪੈਸੇ ਲੁੱਟਦਾ ਤੂੰ? ਹੈ?
कोई बात नहीं बाबू,
ਨਹੀਂ, ਇਹ ਪੈਸੇ ਲੁੱਟ ਰਿਹਾ ਤੂੰ ਲੋਕਾਂ ਤੋਂ ਜਾਂ ਨਸ਼ਾ ਕਰਿਆ ਹੋਇਆ ਤੈਨੇ ਇਹ? ਦੱਸ, ਤੂੰ ਪੈਸੇ ਲੈ ਕੇ ਆਇਆ ਉੱਥੋਂ ਲੋਕਾਂ ਤੋਂ, ਕਿਸੇ ਤੋਂ 500, ਕਿਸੇ ਤੋਂ 200, ਕਿਸੇ ਤੋਂ 1000 ਰੁਪਿਆ, ਤੇ ਤੈਨੇ ਨਸ਼ਾ ਕਰਿਆ ਹੋਇਆ ਜਾਂ ਤੂੰ ਜਾਣ ਕੇ ਸਿੱਟਣ ਦਾ ਟ੍ਰਿਕ ਹੈ ਤੇਰਾ ਇਹ?
जय माता जी।
ਜੈ ਮਾਤਾ ਦੀ ਨਹੀਂ, ਤੂੰ ਐਂ ਦੱਸ, ਤੂੰ ਇਹ ਕਰ ਕਿਉਂ ਰਿਹਾ ਜਾਣ ਕੇ? ਇਹ ਕਰ ਕਿਉਂ ਰਿਹਾ ਜਾਣ ਕੇ, ਇਹ ਗੱਲ ਦੱਸ ਤੂੰ। ਤੂੰ ਪੈਸੇ ਲੈ ਕੇ ਆਇਆ ਉੱਥੋਂ ਲੋਕਾਂ ਤੋਂ, ਉਰੇ ਆ ਕੇ ਫਿਰ ਤੈਨੇ ਸੁੱਟਤੀਆਂ ਇਹ, ਹੈ?
नहीं बाबू जी।
ਬਈ ਇਹ ਅਜਿਹੇ ਲੋਕ ਨੇ, ਤੁਸੀਂ ਇਹ ਗੱਲ ਦੇਖ ਲਓ, ਆਸੇ-ਪਾਸੇ ਲੋਕਾਂ ਨੂੰ ਲੱਗਦਾ ਹੋਊ ਵੀ ਇਹ ਕਿਤੇ ਗਿਰ ਗਿਆ, ਕਿਸੇ ਗਰੀਬ ਦਾ ਨੁਕਸਾਨ ਹੈ। ਦੋ ਥਾਵੇਂ ਸਿੱਟ ਕੇ ਆਇਆ, ਪੈਸੇ ਲੈ ਕੇ ਆਇਆ। ਹੁਣ ਗੱਲ ਇਹ ਦੇਖੋ ਵੀ ਉਰੇ ਜਿੰਨੇ ਲੋਕ ਖੜੇ ਨੇ, ਸਾਰਿਆਂ ਨੂੰ ਇਹੀ ਗੱਲ ਲੱਗਦੀ ਹੋਣੀ ਵੀ ਕਿਸੇ ਗਰੀਬ ਦਾ ਨੁਕਸਾਨ ਹੋ ਗਿਆ। ਨੁਕਸਾਨ ਕੋਈ ਨਹੀਂ ਹੋਇਆ। ਕਿਸੇ ਤੋਂ 200, ਕਿਸੇ ਤੋਂ 500, ਕਿਸੇ ਤੋਂ 1000। ਉਦੋਂ ਬਾਅਦ ਦੇ ਵਿੱਚ ਅਲੱਗ-ਅਲੱਗ ਲਾਈਟ ਪੁਆਇੰਟ, ਦੋ ਲਾਈਟ ਪੁਆਇੰਟ ਤੇ ਇਹ ਸੁੱਟ ਚੁੱਕਿਆ। ਉਦੋਂ ਬਾਅਦ ਹੁਣ ਅੱਗੇ ਫੇਰ ਤੁਰ ਗਿਆ। ਸਾਡੇ ਲੋਕ ਦਰਿਆ ਦਿਲ ਬਹੁਤ ਨੇ, ਮਦਦ ਕਰ ਦਿੰਦੇ ਨੇ, ਪਰ ਹਾਲਾਤ ਇਹ ਆ ਵੀ ਮਦਦ ਕਿਸੇ ਜੈਨੂਅਨ ਬੰਦੇ ਦੀ ਹੋਵੇ ਫੇਰ ਹੀ ਸਹੀ ਠਹਿਰਦੀ ਹੈ, ਨਹੀਂ ਅਦਰਵਾਈਜ਼ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ। ਹੁਣ ਆਪਦਾ ਰੋਏ ਸਮਾਨ ਸਿੱਟ ਕੇ ਇਹ ਭੱਜ ਗਿਆ ਹੈਗਾ। ਸਮਾਨ ਕਿਉਂ ਸਿੱਟ ਰਿਹਾ ਤਾਂ ਦੱਸ?
क्या हुआ गया?
ਸਮਾਨ ਕਿਉਂ ਸਿੱਟ ਰਿਹਾ ਥਾਂ ਥਾਂ ਤੇ? ਲੋਕਾਂ ਤੋਂ ਪੈਸੇ ਕਿਉਂ ਲੈ ਰਹੇ ਹੈ ਥਾਂ ਥਾਂ ਤੇ? ਪੈਸੇ ਇਕੱਠੇ ਕਿਉਂ ਕਰ ਰਹੇ ਹੈ ਤੂੰ?
अरे ऐसे बात कर रहे हो आपने, गरीब मार कर रहे हो सिर्फ आप।
ਹੈ ਗਰੀਬ ਮਾਰ ਇਹ, ਦੋ ਥਾਵਾਂ ਪੈਸੇ ਇਕੱਠੇ ਕਰ ਰਹੇ ਹੈ ਤੂੰ।